ਹੋਰ ਵਲੌਗ ਦਾ ਦੂਜਾ ਪਾਰਟ। ਇਹ ਸਕੂਲ ਵਾਲੇ ਜਵਾਕ ਆ ਗਏ ਫੇਰ ਦੁਬਾਰੇ। ਕੀ ਨਾਮ ਆ ਤੇਰਾ? ਗੈਰੀ। ਠੀਕ ਹੈ, ਇੱਕ ਗੀਤ ਗਾ ਦਿਓ ਫਿਰ ਲੋਹੜੀ ਦਾ, ਉੱਥੇ ਹੋ ਕੇ ਗਾ ਦਿਓ।
ਲੋਹੜੀ ਲੋਹੜੀ, ਘੋੜੀ, ਘੋੜੀ ਨੇ ਮਾਰੀ ਲੱਤ, ਸਾਡਾ ਮੁੰਡਾ ਬਣਿਆ ਸਰਪੰਚ, ਸਾਡੀ ਲੋਹੜੀ ਮਨਾ ਲਓ ਜੀ।
ਹੋਰ ਨਹੀਂ ਆਉਂਦਾ ਇਹ ਤੋਂ ਇਲਾਵਾ ਕੋਈ?
ਆਉਂਦਾ ਆ ਜੀ।
ਕਿਹੜਾ ਆਉਂਦਾ?
ਤੁਹਾਡੇ ਕੋਠੇ ਉੱਤੇ ਕੰਜ, ਤੁਹਾਡੇ ਕੋਠੇ ਉੱਤੇ ਕੰਜ, ਸਾਡਾ ਮੁੰਡਾ ਬਣਿਆ ਸਰਪੰਚ।
ਤੁਹਾਡੀ? ਠੀਕ ਹੈ ਜੀ, ਠੀਕ ਆ। ਜਵਾਕ ਹੋਰ ਪਾਰਟੀ ਕਿਹੜੀ ਕਿਹੜੀ ਚੱਲਦੀ ਆ? ਤੇ ਕਿਹੜੀ ਪਾਰਟੀ, ਕਿੰਨਵੀਂ ਪਾਰਟੀ ਆ ਤੁਹਾਡੀ? ਓਹੋ।
ਤੀਸਰੀ ਪਾਰਟੀ ਆ।
ਹਾਂ, ਸਾਡਾ ਨਿਆਣਾ ਰਹਿ ਗਿਆ ਸੀ ਬਈ, ਸੁਰਖੀ ਲਾਈ ਵੀ ਆ ਲੈ। ਤੂੰ ਕਾਹਤੋਂ ਨਹੀਂ ਗਈ ਸਕੂਲ ਚ? ਜਾਣਾ ਨਹੀਂ ਤੀ। ਚੱਲ ਠੀਕ ਆ। ਚਲੋ ਜੀ, ਮੰਗੋ ਜੀ ਅੱਗੇ ਲੋਹੜੀ ਫਿਰ ਹੋਰ। ਲਓ ਜੀ, ਜਵਾਕ ਮੰਗਦੇ ਫਿਰਦੇ ਨੇ ਲੋਹੜੀ, ਲੋਹੜੀ। ਇਹ ਪਾਰਟ ਦੂਏ ਚ ਆਊਗਾ ਬਾਈ, ਇੱਕ ਪਾਰਟ ਆਪਾਂ ਨੇ ਪਾਤਾ। ਇਹ ਜਵਾਕ ਮਾੜਾ ਜਿਹਾ ਲੇਟ ਨੇ। 6 ਕੁ ਦਾ ਮੈਨੂੰ ਲਗਭਗ ਟਾਈਮ ਹੋ ਗਿਆ, 5:30, 6 ਦਾ ਹੋ ਗਿਆ ਟਾਈਮ। ਤੇ ਆਪਾਂ ਹੋਰ ਵੀ ਦੇਖਦੇ ਹਾਂ, ਹੋਰ ਜਵਾਕ ਆਉਣਗੇ ਜਾਂ ਫਿਰਨਗੇ, ਉਹਨਾਂ ਦੀ ਵੀਡੀਓ ਬਣਾਵਾਂਗੇ। ਲਓ ਜੀ, ਇਹ ਜਾ ਰਹੇ ਨੇ ਹੁਣ। ਲਓ ਜੀ, ਆਪਾਂ ਮੱਥਾ ਟੇਕਣ ਚੱਲੇ। ਟਾਈਮ ਲਗਭਗ 7, 8, 7, 7:30 ਤੱਕ ਦਾ ਟਾਈਮ ਹੋ ਗਿਆ। ਹੁਣ ਪਾਥੀਆਂ ਚੱਕਦੇ ਹਾਂ ਆਪਾਂ, ਹਨੇਰਾ ਵੀ ਹੋ ਗਿਆ। ਹਨੇਰਾ ਆਪਾਂ ਨੂੰ ਤਾਂ ਹੋ ਗਿਆ ਮੱਥਾ ਟੇਕਣ ਨੂੰ, ਕਿਉਂਕਿ ਆਪਾਂ ਵੀਡੀਓ ਪਾਉਣ ਲੱਗੇ ਸੀ, ਐਡੀਟਿੰਗ ਕਰਕੇ ਵੀਡੀਓ ਨੇ ਟਾਈਮ ਬਹੁਤ ਲੈ ਲਿਆ ਯਾਰ। ਹੁਣ ਚੱਲੇ ਆਪਾਂ ਮੱਥਾ ਟੇਕਣ ਪਾਥੀਆਂ ਚੱਕ ਕੇ। ਲਓ ਜੀ, ਆਹ ਧੂਖੜੀ ਲਾਈ ਵੀ ਤੀ, ਆਪਾਂ ਮੱਥਾ ਟੇਕਤਾ। ਚਾਚੂ ਹੁਣੀ ਬੈਠੇ ਨੇ, ਹਨੇਰੇ ਕਰਕੇ ਦਿਖ ਨਹੀਂ ਰਹੇ। ਆਪਾਂ ਹੁਣ ਚੱਲਦੇ ਆ ਦੂਜੀ ਧੂਖੜੀ ਤੇ। ਇੱਧਰੋਂ ਵੀਡੀਓ ਸਾਫ਼ ਬਣਦੀ ਆ। ਚਾਚੂ ਹੁਣੀ ਬੈਠੇ ਨੇ, ਆਪਾਂ ਜਾ ਰਹੇ ਹਾਂ ਦੂਜੀ ਧੂਖੜੀ ਤੇ ਹੁਣ। ਲਓ ਜੀ, ਆਪਾਂ ਦੂਜੀ ਧੂਖੜੀ ਤੇ ਆ ਗਏ ਮੱਥਾ ਟੇਕਣ। ਇਹ ਆਪਣੀ ਜਿਹੜੀ ਦੂਜੀ ਧੂਖੜੀ ਲੱਗੀ ਵੀ ਆ, ਇੱਧਰ ਬੈਠੇ ਨੇ ਵੀਰੇ ਹੁਣੀ, ਹਨੇਰੇ ਕਰਕੇ ਦਿਖ ਨਹੀਂ ਰਹੇ। ਹੁਣ ਆਪਾਂ ਜਾਂਦੇ ਹਾਂ ਅੱਗੇ। ਪਾਪੇ ਦੀਆਂ ਗੱਠੀਆਂ ਇੰਨੀਆਂ ਖਾਲੀਆਂ। ਹੈਪੀ ਲੋਹੜੀ। ਰੋਜ਼ ਪਾਪੇ ਇੰਨੀਆਂ ਹੁੰਦੀਆਂ ਨੇ ਕਿ ਅੱਜ ਵੱਧ ਨੇ ਕੁਛ? ਚਲੋ ਉੱਧਰ ਮਿਲਦੇ ਆ ਹੁਣ।
Happy Lohri guys.
Happy Lohri guys. ਠੀਕ ਆ?
Lohri, yes, yes.
ਐਨ ਵਧੀਆ ਵੀਰੇ। ਹੈਪੀ ਲੋਹੜੀ ਭਾਬੀ। ਇਹਦੀ ਲੋਹੜੀ ਆ।
ਯਾਰ ਦੇਖੋ, ਇਹ ਮੇਰੀ ਛੋਟੀ ਭੈਣ ਦੀ ਲੋਹੜੀ ਹੈ।
ਹਾਂ।
ਦਾ ਨਾਮ ਕੀ ਹੈ?
ਹਾਂ। ਕਰੀ।
ਇਹਦੀ ਲੋਹੜੀ ਦੀ ਅੱਖਾਂ 'ਚ ਪਊਗੀ, ਮਾੜੀ ਪਿੱਛੇ ਰੱਖ ਲਾ। ਜੋਤੀ ਨੇ ਹਜੇ ਤੱਕ ਕੁਛ ਨਹੀਂ ਖਵਾਇਆ ਪਰ।
ਆਹ, ਤੈਨੂੰ ਨਹੀਂ ਖਵਾਇਆ। ਜੋਤੀ ਦਾ।
ਜੋਤੀ ਖਵਾਇਆ ਨਹੀਂ ਵੀਰੇ ਕੁਛ। ਹਾਂ ਵੀਰੇ, ਮੈਂ ਬਲੌਗ ਬਣਾ ਰਿਹਾ। ਮੈਂ ਸਪੈਸ਼ਲ ਬਲੌਗ ਬਣਾਉਣ ਆਇਆ, ਦੇਖ ਲੈ।
ਆ ਜਾ, ਆਲੇ ਦੁਆਲੇ ਖੜ ਜਾ ਮੇਰੇ।
ਭਾਬੀ ਜਾਗਦੀ ਆ ਜੇ।
ਆ ਜਾ ਨਾ, ਆ ਜਾ ਇੱਧਰਲੇ ਪਾਸੇ।
ਆ ਬੜਾ ਰੈਡੀ ਹੈ।
ਹੈਂ?
ਆ ਬੜਾ ਰੈਡੀ।
ਉਰਾਂ ਆ ਜਾ ਕਾਕਾ ਤੂੰ।
ਹਾਂ।
ਆ ਬੜਾ ਰੈਡੀ ਆ ਗਿਆ।
ਲਓ ਜੀ, ਕੋਕੀ ਵੀਰੇ ਨੇ ਫੜ ਲਿਆ।
ਆ ਦੇਖ ਓਏ, ਕਿਹੜਾ ਹਰਾਣਾ ਤਾਊ?
ਤਾਊ।
ਹਾਂ, ਤਾਊ।
ਰੋਂਦਾ ਰੋਂਦਾ ਜਿਹੜਾ।
ਤੂੰ ਵੀ ਲਵਾ ਲੈ ਤਾਈ।
ਚੱਲ ਪਈ ਆਪਣੀ ਸੇਵਾ। ਕੱਲ੍ਹ ਨੂੰ ਮੂਲੀ ਵਾਲੇ ਪਰੌਂਠੇ ਚੱਲਣੇ ਨੇ, ਹਨਾ ਕੀਪੇ? ਮੂਲੀ ਵਾਲੇ ਪਰੌਂਠੇ ਚੱਲਣੇ ਨੇ ਭਾਈ।
ਦੁੱਧ ਵੀ ਚੱਲਣਾ ਨਾਲ।
ਦੁੱਧ ਵੀ ਚੱਲਣਾ। ਆਪਾਂ ਤੁਹਾਨੂੰ ਬਾਹਰ ਹੀ ਲੈ ਕੇ ਜਾਂਦੇ ਆ। ਬਾਹਰੇ ਆ ਵੀਰ ਉਹਨਾਂ ਨੇ ਧਰਿਆ ਪਿਆ ਦੁੱਧ ਆਪਣਾ, ਤੇ ਇਹ ਵੀ ਚੱਲਦੀ ਹੈ ਸੇਵਾ ਦੁੱਧ ਵਾਲੀ। ਟਾਈਮ ਲਗਭਗ ਬਹੁਤ ਹੋ ਗਿਆ ਜੀ, 11 ਕੁ ਵੱਜ ਗਏ। ਚੱਲੀ ਜਾਂਦੀ ਆਪਣੀ ਸੇਵਾ। ਹੁਣ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਮੰਮੀ ਲਵੇ, ਮੇਰੀ ਲਵੇ। ਮੰਮੀ ਵਿਚਾਰੀ ਸਵੇਰੇ ਵੀ ਕਰਦੀ ਸੀ ਸੇਵਾ, ਹੁਣ ਵੀ ਲੱਗੀ ਵੀ ਆ ਕੋਟਣਾ। ਮੰਮੀ ਕੀ ਕਰਦੀ ਆ? ਲਓ ਜੀ, ਪਿਆਜ਼ ਕੁੱਟਦੀ ਆ। ਫਿਰ ਲੋਹੜੀ ਕਿਵੇਂ ਲੰਘੀ ਤੇਰੀ?
ਬਹੁਤ ਵਧੀਆ ਲੰਘੀ।
ਚਲੋ ਵਧੀਆ ਵਧੀਆ। ਤੇਰੇ ਤਾਂ ਸੇਵਾ 'ਚ ਲੰਘੀ ਆ ਸਾਰੀ ਲੋਹੜੀ, ਮੈਂ ਕਹਿੰਦਾ।
ਵਧੀਆ, ਬਹੁਤ ਵਧੀਆ।
ਠੀਕ ਆ, ਆਪਣੀ ਭੈਣ ਇੱਧਰ ਝਾੜੂ ਚੱਕ ਲਏ ਨੇ, ਮਗਦੇ ਫੇਰੂ ਝਾੜੂ। ਲਓ ਵੀ, ਇਹ ਸਾਫ ਸਫਾਈ ਕਰਨ ਲੱਗੀ ਵੀ ਆ। ਇਹਨਾਂ ਦਾ ਤਾਂ ਥੋੜ੍ਹਾ ਜਿਹਾ ਰਹਿ ਗਿਆ, ਆਪਣਾ ਕੰਮ ਵੱਧ ਆ। ਤੇ ਬਈ ਲਾਈਕ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਕਮੈਂਟ ਵੀ ਕਰ ਦਿਆ ਕਰੋ। ਮੰਮੀ ਕਹਿ ਦੇ, ਕਹਿੰਦੇ ਲਾਈਕ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ।
ਕਿ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ।
ਹਾਂ, ਕਮੈਂਟ ਕਰ ਦਿਆ ਕਰੋ।
ਵੀਡੀਓ ਕਿਹੋ ਜਿਹੀ ਲੱਗੀ?
ਸਾਡੀ ਵੀਡੀਓ ਮੰਮੀ ਕਿਹੋ ਜਿਹੀ ਲੱਗੀ, ਦੱਸ ਦੇ।
ਬਹੁਤ ਵਧੀਆ ਲੱਗੀ, ਦੇਖ ਕੇ ਕਮੈਂਟ ਕਰ ਦਿਆ ਕਰੋ।
ਹਾਂ, ਇੱਥੋਂ ਕਰਦੇ ਆਪਾਂ ਐਂਡਿੰਗ ਬਲੌਗ ਦੀ।